ਤਾਂ ਆਪਾਂ ਦੇਖਦੇ ਹਾਂ ਕਿ ਸਹੂਲਤ ਬਿਲਕੁਲ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਹੈ, ਇੱਥੇ ਕਮਰੇ ਕਾਫੀ ਵਧੀਆ ਬਣੇ ਹੋਏ ਨੇ, ਹੈ ਨਾ?
ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ।
ਹੂੰ।
ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ ਵੀ ਅਸੀਂ ਸਭ ਕੁਝ ਕਰ ਸਕਦੇ ਹਾਂ।
ਹੂੰ।
ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਵੀ ਉੱਪਰ ਕੱਪੜੇ ਵੀ ਆਪ ਸਾਰੇ ਆਪਣੇ ਧੋ ਰਹੇ ਨੇ ਮਸ਼ੀਨ ਦੇ ਨਾਲ, ਹੈ ਨਾ, ਅਤੇ ਹੋਰ ਸਾਰਾ ਜਿੰਨਾ ਭਾਂਡੇ ਵਗੈਰਾ ਦੀ ਆਪਣੇ ਆਪ ਸਾਰੇ ਸਫਾਈ ਕਰਨੀ ਹੈ।
ਬਿਲਕੁਲ।
ਮੰਨ ਲਓ ਹਰ ਕੰਮ ਉਹ ਜਿਹੜਾ ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ। ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਔਰ ਸਾਡਾ ਮੇਨ ਮਕਸਦ ਇਹੀ ਹੁੰਦਾ ਇੱਥੇ ਵੀ ਇਹਨਾਂ ਨੂੰ ਲਿਆ ਕੇ ਆਤਮ ਨਿਰਭਰ ਬਣਾਈਏ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਔਰ ਇੱਥੋਂ ਤੱਕ ਵੀ ਜਿਹੜਾ ਹੁਣ ਸਾਡਾ ਇਹ ਇੱਥੇ ਸਾਡੇ ਕੋਲ ਨੌਜਵਾਨ ਬੱਚੇ ਇੱਥੇ ਸਾਡੇ ਕੋਲ ਪੜ੍ਹਾਈ ਕਰਦੇ ਨੇ।
ਤਾਂ ਆਪਾਂ ਦੇਖਦੇ ਹਾਂ ਕਿ ਸਹੂਲਤ ਬਿਲਕੁਲ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਹੈ, ਇੱਥੇ ਕਮਰੇ ਕਾਫੀ ਵਧੀਆ ਬਣੇ ਹੋਏ ਨੇ, ਹੈ ਨਾ? ਫਿਰ ਇਹ ਸਾਰਾ ਜਿਹੜਾ ਦੇਖਭਾਲ ਆਪ ਵੀ ਕਰਦੇ ਨੇ, ਬਿਲਕੁਲ ਬੈੱਡ ਵਗੈਰਾ ਆਪਾਂ ਦੇਖੇ ਸਾਫ਼ ਨੇ ਅਤੇ ਇਹਨਾਂ ਨੂੰ ਗੁਰਮਤਿ ਗਿਆਨ ਨਾਲ ਵੀ ਜੋੜਿਆ ਜਾਂਦਾ। ਉੱਪਰ ਆਪਾਂ ਦੇਖੇ ਟੀਚਰਸ ਬਕਾਇਦਾ ਇੱਥੇ ਪਹੁੰਚਦੇ ਨੇ, ਜੋ ਕਿ ਸੇਵਾ ਨਿਭਾਉਂਦੇ ਨੇ ਨੇਤਰਹੀਣਾਂ ਨੂੰ, ਜਿਹੜੀ ਕਿ ਪੜ੍ਹਾਈ ਦੀ। ਛੋਟੇ ਬੱਚੇ ਜਿਹੜੇ ਦੇਖੇ ਨੇ ਉਹ ਆਪ ਪੜ੍ਹ ਰਹੇ ਨੇ ਬਰੇਲ ਲਿਪੀ, ਮੀਨਸ ਸਹੀ ਸਹੀ ਤਰੀਕੇ ਨਾਲ, ਤੇ ਉਹਨਾਂ ਨੂੰ ਸਿਖਾਈ ਵੀ ਜਾਂਦੀ ਹੈ ਜਾਂ ਕਿਸ ਤਰੀਕੇ ਨਾਲ ਉਹ ਮੀਨਸ ਪਹਿਲਾਂ ਹੀ ਸਿੱਖੇ ਆਉਂਦੇ ਨੇ, ਕਿਸ ਤਰੀਕੇ ਨਾਲ ਹੁੰਦਾ ਸਭ ਕੁਛ?
ਜ਼ਿਆਦਾਤਰ ਤਾਂ ਜਿਹੜੇ ਬੱਚੇ ਵੱਡੇ ਨੇ ਸਾਡੇ ਕੋਲ, ਉਹ ਜਿੱਦਾਂ ਕਾਲਜ ਗੋਇੰਗ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਥੇ ਜ਼ਿਆਦਾਤਰ ਸਾਨੂੰ ਉਹਨਾਂ 'ਤੇ ਘੱਟ ਮਿਹਨਤ ਕਰਨੀ ਪੈਂਦੀ ਹੈ, ਬਾਕੀ ਸਾਰਾ ਕਾਲਜ ਨੇ ਕਰਨੀ ਹੁੰਦੀ ਹੈ।
ਹੂੰ। ਹੂੰ। ਬਿਲਕੁਲ।
ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ।
ਹੂੰ।
ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ ਵੀ ਅਸੀਂ ਸਭ ਕੁਝ ਕਰ ਸਕਦੇ ਹਾਂ।
ਹੂੰ।
ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਵੀ ਉੱਪਰ ਕੱਪੜੇ ਵੀ ਆਪ ਸਾਰੇ ਆਪਣੇ ਧੋ ਰਹੇ ਨੇ ਮਸ਼ੀਨ ਦੇ ਨਾਲ, ਹੈ ਨਾ, ਅਤੇ ਹੋਰ ਸਾਰਾ ਜਿੰਨਾ ਭਾਂਡੇ ਵਗੈਰਾ ਦੀ ਆਪਣੇ ਆਪ ਸਾਰੇ ਸਫਾਈ ਕਰਨੀ ਹੈ।
ਬਿਲਕੁਲ।
ਮੰਨ ਲਓ ਹਰ ਕੰਮ ਉਹ ਜਿਹੜਾ ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ। ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਔਰ ਸਾਡਾ ਮੇਨ ਮਕਸਦ ਇਹੀ ਹੁੰਦਾ ਇੱਥੇ ਵੀ ਇਹਨਾਂ ਨੂੰ ਲਿਆ ਕੇ ਆਤਮ ਨਿਰਭਰ ਬਣਾਈਏ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਔਰ ਇੱਥੋਂ ਤੱਕ ਵੀ ਜਿਹੜਾ ਹੁਣ ਸਾਡਾ ਇਹ ਇੱਥੇ ਸਾਡੇ ਕੋਲ ਨੌਜਵਾਨ ਬੱਚੇ ਇੱਥੇ ਸਾਡੇ ਕੋਲ ਪੜ੍ਹਾਈ ਕਰਦੇ ਨੇ, ਅੱਗੇ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਹਾਂ ਅਸੀਂ ਇਹਨਾਂ ਨੂੰ। ਇਸੇ ਤਰ੍ਹਾਂ ਸਾਡੀ ਇੱਕ ਸੰਸਥਾ ਲੜਕੀਆਂ ਦੇ ਲਈ ਸਾਡੀ ਬ੍ਰਾਂਚ ਆ ਸੰਨ ਸਾਹਿਬ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ, ਉੱਥੇ ਸਾਡੇ ਕੋਲ 20-25 ਦੇ ਕਰੀਬ ਨੇਤਰਹੀਣ ਲੜਕੀਆਂ ਨੇ, ਜਿਹੜੀਆਂ ਨੂੰ ਅਸੀਂ BA ਤੱਕ ਦੀ ਪੜ੍ਹਾਈ ਸਾਡੀ ਉੱਥੇ ਬ੍ਰਾਂਚ ਜਿਹੜੀ ਆ ਉਹ ਫ੍ਰੀ ਉਹਨਾਂ ਨੂੰ ਕਰਵਾਉਂਦੀ ਹੈ।
ਹੂੰ।
ਫਿਰ ਅੱਗੇ ਰੁਜ਼ਗਾਰ ਦੇ ਉੱਤੇ ਉਹ ਬੱਚੀਆਂ ਜਾ ਕੇ ਲੱਗਦੀਆਂ ਨੇ ਔਰ ਉੱਥੇ ਉਹਨਾਂ ਨੂੰ ਘਰ ਦਾ ਕੰਮ ਸਿਖਾਇਆ ਜਾਂਦਾ ਅਤੇ ਜਿੱਦਾਂ ਆਪਣਾ ਰੋਟੀ ਪਾਣੀ ਵਗੈਰਾ ਬਣਾਉਣਾ, ਹੋਰ ਘਰੇਲੂ ਕੰਮ ਨੇ, ਉਹ ਲੜਕੀਆਂ ਨੂੰ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਕਾਇਦਾ, ਤਾਂ ਕਿ ਉਹ ਕੱਲ੍ਹ ਨੂੰ ਜਦੋਂ ਉਹਨਾਂ ਦੇ ਵਿਆਹ ਹੁੰਦੇ ਨੇ ਵਿਚਾਰੀਆਂ ਦੇ, ਉਹ ਆਪਣੇ ਘਰਾਂ ਦੇ ਵਿੱਚ ਜਾ ਕੇ ਵੀ ਆਪਣਾ ਵਧੀਆ ਪਾਲਣ ਪੋਸ਼ਣ ਆਪਣੇ ਪਰਿਵਾਰਾਂ ਦਾ ਕਰ ਸਕਣ।
ਤੇ ਜੇਕਰ ਕਿਸੇ ਨੂੰ ਜੇ ਕੋਈ ਨੇੜੇ ਤੇੜੇ ਕੋਈ ਨੇਤਰਹੀਣ ਦਿਖਦਾ ਜਾਂ ਕਿਸੇ ਦੇ ਨਾ ਚਾਹੁੰਦੇ ਹੋਏ ਵੀ ਪਰਿਵਾਰ ਵਿੱਚ ਕੋਈ ਹੁੰਦਾ, ਤਾਂ ਉਹ ਇੱਥੇ ਕਿਵੇਂ ਸੰਪਰਕ ਕਰ ਸਕਦਾ ਜਾਂ ਇੱਥੇ ਆ ਕੇ ਕਿਵੇਂ ਉਹਨਾਂ ਨੂੰ ਇੱਥੇ ਮੀਨਸ ਰੱਖ ਸਕਦਾ ਕਿ ਉਹ ਆਪਣਾ ਜੀਵਨ ਸੁਖਾਲਾ ਕਰ ਸਕਣ, ਜਿਹੜੀ ਗਿਆਨ ਸਿੱਖ ਸਕਣ ਇੱਥੋਂ ਦੀ?
ਬਿਲਕੁਲ, ਬਹੁਤ ਵਧੀਆ ਤੁਹਾਡਾ ਸਵਾਲ ਹੈ, ਕਿਉਂਕਿ ਦੇਖੋ ਪਹਿਲੀ ਗੱਲ ਤਾਂ ਇਸ ਤਰ੍ਹਾਂ ਦੀ ਕਿਸੇ ਦੇ ਪ੍ਰੋਬਲਮ ਆਵੇ ਨਾ, ਪਰ ਇਹ ਆ ਵੀ ਇੱਕ ਕੁਦਰਤੀ ਆ ਵੀ ਚਲੋ ਇਹ ਚੀਜ਼ਾਂ ਆਈਆਂ ਆ, ਅਤੇ ਜੇਕਰ ਕੋਈ ਵੀ ਕਿਤੇ ਤੁਹਾਨੂੰ ਵੀ ਕਿਤੇ ਕੋਈ ਨੇਤਰਹੀਣ ਕੋਈ ਦਿਸਦਾ ਤਾਂ ਉਹ ਜ਼ਰੂਰ ਤੁਸੀਂ ਇਸ ਸੰਸਥਾ ਦੇ ਨਾਲ ਰਾਬਤਾ ਕਰ ਸਕਦੇ ਹੋ।
ਬਿਲਕੁਲ। ਹੂੰ।
ਮੈਂ ਸੰਸਥਾ ਦੇ ਨੰਬਰ ਵੀ ਤੁਹਾਨੂੰ ਮੈਂ ਦੱਸ ਦਿੰਦਾ, 0161 2533979, 450 2250, ਇਹ ਦੋ ਨੰਬਰ ਸਾਡੇ ਲੈਂਡਲਾਈਨ ਨੇ। ਔਰ ਅਗਰ ਮੇਰੇ ਨਾਲ ਕੋਈ ਰਾਬਤਾ ਕਰਨਾ ਚਾਹੁੰਦਾ ਤਾਂ 9478051000 ਇਸ ਨੰਬਰ ਦੇ ਉੱਤੇ ਰਾਬਤਾ ਕਰ ਸਕਦੇ ਆ। ਔਰ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਨੇਤਰਹੀਣ, ਉਹਨਾਂ ਨੂੰ ਅਸੀਂ ਸਕੂਲਾਂ ਤੱਕ, ਨੇਤਰਹੀਣ ਸਕੂਲਾਂ ਤੱਕ ਉਹਨਾਂ ਦੀ ਪਹੁੰਚ ਯਕੀਨੀ ਬਣਾਉਂਦੇ ਹਾਂ। ਔਰ ਜਿਹੜੇ ਬੱਚੇ ਮੰਨ ਲਓ ਕੁਛ ਪੜ੍ਹਦੇ ਲਿਖਦੇ ਅੱਗੇ ਮੰਨ ਲਓ ਏਜ ਜ਼ਿਆਦਾ ਹੋ ਗਈ ਹੈ, ਉਹਨਾਂ ਨੂੰ ਅੱਗੇ ਪੜ੍ਹਾਉਣਾ ਆ, ਜਾਂ ਕੋਈ ਐਕਸੀਡੈਂਟਲ ਕੇਸ ਹੈ, ਜਿੱਦਾਂ ਸਾਡੇ ਕੋਲ ਇੱਕ ਦੋ ਕੇਸ ਇੱਦਾਂ ਦੇ ਆਏ ਹੋਏ ਨੇ ਜਿਹੜੇ ਪੜ੍ਹਾਈ ਕਰਦੇ ਸੀ ਬੱਚੇ, ਬਾਅਦ 'ਚ ਨਿਗਾਹ ਚਲੀ ਗਈ ਉਹਨਾਂ ਦੀ, ਉਹਨਾਂ ਨੂੰ ਫਿਰ ਅੱਗੇ ਅਸੀਂ ਇੱਥੇ ਪੜ੍ਹਾਉਂਦੇ ਹਾਂ, ਉਹਨਾਂ ਦੇ ਉੱਤੇ ਅਸੀਂ ਮਿਹਨਤ ਕਰਦੇ ਹਾਂ।
ਹੂੰ। ਹੂੰ।
ਸੋ ਮੈਂ ਇਹੀ ਬੇਨਤੀ ਕਰੂੰਗਾ ਵੀ ਕਿਤੇ ਵੀ ਤੁਹਾਡੀ ਨਜ਼ਰ ਦੇ ਵਿੱਚ ਕੋਈ ਨੇਤਰਹੀਣ ਬੱਚਾ ਬੱਚੀ ਹੈਗਾ ਅਤੇ ਉਹਨੂੰ ਜਿੰਨਾ ਜਲਦੀ ਹੋ ਸਕਦਾ ਤੁਸੀਂ ਸਾਡੇ ਤੱਕ ਜਾਂ ਹੋਰ ਜਿਹੜੀਆਂ ਨੇਤਰਹੀਣਾਂ ਲਈ ਸੰਸਥਾਵਾਂ ਕੰਮ ਕਰਦੀਆਂ ਉਹਨਾਂ ਤੱਕ ਜ਼ਰੂਰ ਅਪਰੋਚ ਕਰੋ, ਕਿਉਂਕਿ ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿਸੇ ਦੀ ਜ਼ਿੰਦਗੀ ਬਣਾ ਸਕਦੀ।
ਹੂੰ। ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਜੀ ਮੌਜੂਦ ਨੇ, ਜਿਹੜੇ ਨੇਤਰਹੀਣਾਂ ਨੂੰ ਗਿਆਨ ਦੇ ਰਹੇ ਨੇ, ਬਾਣੀ ਨਾਲ ਜੋੜ ਰਹੇ ਨੇ ਤੇ ਯਾਨੀ ਕਹਿ ਲਓ ਬਾਣੀ ਸਿਖਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰੀਕੇ ਨਾਲ ਸੇਵਾ ਕਰਦੇ ਹੋਏ, ਜਿਹੜੇ ਨੇਤਰਹੀਣ ਨੇ ਉਹਨਾਂ ਨੂੰ ਵਿੱਦਿਆ ਦਿੰਦੇ ਹੋਏ, ਗੁਰਬਾਣੀ ਨਾਲ ਜੋੜਦੇ ਹੋਏ?
ਮੈਂ ਦੱਸਣਾ ਚਾਹੂੰਗਾ ਜੀ, ਮੈਂ 1999 'ਚ ਇੱਥੇ ਹਾਇਰ ਐਜੂਕੇਸ਼ਨ ਲਈ ਆਇਆ ਸੀ।
ਹੂੰ।
ਮੈਂ ਜਦੋਂ ਆਇਆ ਸੀ ਬਿਲਕੁਲ ਕਲੀਨ ਸ਼ੇਵ ਸੀ। ਇੱਥੇ ਦੇ ਮਾਹੌਲ ਨੇ ਮੈਨੂੰ ਗੁਰਸਿੱਖ ਬਣਾਇਆ ਤੇ ਬ੍ਰੇਲ ਲਿਪੀ ਜਾਣੂ ਹੋਣ ਕਰਕੇ ਮੈਂ ਪਾਠ ਕਰ ਲੈਂਦਾ ਸੀ ਨਿਤਨੇਮ ਦਾ, ਤੇ ਸੰਗੀਤ ਆਉਂਦਾ ਸੀ, ਇਸ ਕਰਕੇ ਕੀਰਤਨ ਲਾਈਨ ਵਿੱਚ ਪੈ ਗਿਆ।
ਹੂੰ। ਹੂੰ।
ਤੇ ਫਿਰ ਹੌਲੀ ਹੌਲੀ ਮੈਂ 1989 ਤੋਂ ਹੀ ਆਪਣੇ ਰੁਜ਼ਗਾਰ ਨੂੰ ਚਲਾਉਣ ਦੇ ਲਈ ਮੈਂ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ, ਬਾਹਰ ਵੀ ਲਾਈਆਂ, ਇੱਥੇ ਜਿੰਨੀਆਂ ਕਲਾਸਾਂ ਲਾਈਆਂ ਉਹ ਸੇਵਾ 'ਚ ਲਾਈਆਂ। ਹੋਰ ਦੂਰ ਦੁਰੇਡੇ ਜਾ ਕੇ ਜਿਹੜਾ ਕਲਾਸਾਂ ਲਾਉਣੀਆਂ, ਕੀਰਤਨ ਕਰਨਾ, ਕੀਰਤਨ ਸਿਖਾਉਣਾ, ਉਹਦੀ ਪੇਮੈਂਟ ਲਈਦੀ ਹੈ, ਪਰ ਇਸ ਆਸ਼ਰਮ ਦੇ ਵਿੱਚ ਕਦੀ ਕੋਈ ਮਾਇਆ ਨਹੀਂ ਲਈ।
ਹੂੰ।
ਬਸ ਇੰਨਾ ਕਹਿ ਲਓ ਵੀ ਧੁੱਪ ਛਾਂ 'ਚ ਕਹਿ ਲਓ ਜਾਂ ਥੋੜ੍ਹਾ ਬਚਾ ਕਲਰ ਵਗੈਰਾ ਪਛਾਣ ਲਿਆ ਤੇ ਆਪਣੇ ਜੋਗਾ ਗੁਜ਼ਾਰੇ ਜੋਗਾ ਹੀ ਹੈ ਜੀ।
ਹੂੰ।
ਕੋਈ ਵਹੀਕਲ ਵਗੈਰਾ ਨਹੀਂ ਚਲਾ ਸਕਦੇ।
ਹੂੰ।
ਹਾਂਜੀ।
ਤੇ ਮਤਲਬ ਬਾਣੀ ਪੜ੍ਹਦੇ ਕਿਸ ਤਰੀਕੇ ਨਾਲ, ਉਹ ਵੀ ਸਾਰੀ ਬਰੇਲ ਦੇ ਵਿੱਚ ਲਿਖੀ ਹੋਈ ਹੈ?
ਹਾਂਜੀ, ਬਾਣੀ ਨਿਤਨੇਮ ਦੇ ਗੁਟਕਾ ਸਾਹਿਬ ਪਹਿਲੇ ਹੈਗੇ ਸੀ ਤੇ 2013 ਦੇ ਵਿੱਚ ਦਰਬਾਰ ਸਾਹਿਬ ਦੇ ਹਜ਼ੂਰ ਕੀਰਤਨੀ ਭਾਈ ਗੁਰਮੇਜ ਸਿੰਘ ਹੋਰਾਂ ਨੇ ਬਰੇਲ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਤਿਆਰ ਕੀਤੀਆਂ ਜੀ।
ਹੂੰ। ਹੂੰ।
18 ਪੋਥੀਆਂ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਹੈ।
ਤੇ ਗੁਰੂ ਦੀ ਬਖਸ਼ਿਸ਼ ਦੇ ਸਦਕਾ ਮੈਂ 77 ਪਾਠ ਹੁਣ ਤੱਕ ਕਰ ਚੁੱਕਾ, 78ਵਾਂ ਕੰਟੀਨਿਊ ਹੈ। ਤੇ ਮੈਂ ਚਾਹੁੰਦਾ ਵੀ ਹੋਰ ਵੀ ਨੇਤਰਹੀਣ ਇਸ ਖਜ਼ਾਨੇ ਦਾ ਵੱਧ ਤੋਂ ਵੱਧ ਲਾਹਾ ਲੈ ਸਕਣ।